ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਜੀਤ ਸਿੰਘ ਕੁਤਬਾ ਤੇ ਤੁਸੀਂ ਦੇਖ ਰਹੇ ਹੋ JNK Punjab TV। ਦੋਸਤੋ, ਜਿਵੇਂ ਆਪਾਂ ਕਿ ਸਾਰਿਆਂ ਨੂੰ ਪਤਾ ਕਿ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਬਹੁਤ ਫੈਲ ਚੁੱਕੀਆਂ ਨੇ, ਜਿਹੜੀਆਂ ਕਿ ਅੰਗਰੇਜ਼ੀ ਦਵਾਈਆਂ ਨਾਲ ਵੀ ਨਹੀਂ ਠੀਕ ਹੋ ਰਹੀਆਂ। ਸੋ ਅੱਜ ਅਸੀਂ ਪਾਤੜਾਂ ਪਹੁੰਚੇ ਹੋਏ ਸੀ, ਸਾਡੇ ਨਾਲ ਇਹ ਡਾਕਟਰ ਸਾਹਿਬ ਨੇ। ਇਹਨਾਂ ਦਾ ਦਾਅਵਾ ਹੈ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ, ਜਿਹੜੀ ਆਪਣੇ ਸਰੀਰਕ ਪੱਖਾਂ, ਚਾਹੇ ਗੋਡੇ ਮੋਢਿਆਂ ਤੋਂ ਜੋੜਾਂ ਤੋਂ ਲੈ ਕੇ ਸਰਵਾਈਕਲ ਤੱਕ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ ਜਿਹੜੀਆਂ ਨੇ, ਤਕਰੀਬਨ ਇਹ ਮਿੰਟਾਂ ਦੇ ਵਿੱਚ ਹੀ ਠੀਕ ਕਰ ਦਿੰਦੇ ਆ। ਜਿਸ ਤਰ੍ਹਾਂ ਟਾਈਮ ਦੇ ਟਾਈਮ ਆ ਕੇ ਮਰੀਜ਼ ਆ ਗਿਆ, ਉਸੇ ਟਾਈਮ ਇਹਨੂੰ ਠੀਕ ਕਰਕੇ ਬਿਨਾਂ ਦਵਾਈ ਤੋਂ ਮਤਲਬ ਠੀਕ ਕਰਕੇ ਤੋਰਦੇ ਨੇ। ਸੋ ਜ਼ਿਆਦਾ ਜਾਣਕਾਰੀ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਮਰੀਜ਼ ਨੂੰ ਠੀਕ ਕਰਦੇ ਨੇ ਬਿਨਾਂ ਦਵਾਈ ਤੋਂ। ਸੋ ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ।
ਫਿਰ ਲਿਆ।
ਅੱਛਾ ਜੀ।
ਪਰ ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਮਤਲਬ ਇੱਥੋਂ ਮਤਲਬ ਮੈਨੂੰ ਤਕਲੀਫ ਘਟੀ ਹੈ ਮੇਰੀ, ਵੀ ਮੈਨੂੰ ਫਰਕ ਪੈ ਰਿਹਾ ਹੈ, ਵੀ ਪੈ ਗਿਆ।
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਪ੍ਰੋਬਲਮ ਮੇਰੇ ਪੇਟ 'ਚ ਦਰਦ ਰਹਿੰਦਾ ਸੀ।
ਕਿੰਨੇ ਚਿਰ ਤੋਂ?
10 ਸਾਲ ਹੋ ਗਏ।
ਅੱਛਾ ਜੀ।
ਮਤਲਬ ਸਾਰੇ ਹਸਪਤਾਲਾਂ 'ਚ ਸਾਰੇ ਕਿਤੇ ਫਿਰਿਆ ਮੈਂ।
ਹਾਂਜੀ।
ਨਾ ਤਾਂ ਮਤਲਬ ਕੋਈ ਨੁਕਸ ਆਇਆ।
ਅੱਛਾ ਜੀ।
ਵੀ ਜਿਹਦਾ ਇਲਾਜ ਹੋ ਸਕੇ।
ਠੀਕ ਹੈ।
ਨਾ ਕਿਸੇ ਡਾਕਟਰ ਨੂੰ ਸਮਝ ਆਇਆ।
ਹਾਂ।
PGI 'ਚ ਵਗ ਗਿਆ, ਪਟਿਆਲੇ ਵੀ, ਜਿੰਨੇ ਵੀ ਢਿੱਡ ਦੇ ਡਾਕਟਰ ਨੇ ਸਾਰਿਆਂ ਦੇ ਵਿੱਚ ਫਿਰਿਆ।
ਹਾਂਜੀ।
ਪਰ ਮੈਨੂੰ ਕਿਤੇ ਆਰਾਮ ਨਹੀਂ ਆਇਆ।
ਠੀਕ ਹੈ।
ਜਮਾ ਜਮਾ ਫਰਕ ਨਹੀਂ ਪਿਆ।
ਠੀਕ ਹੈ।
ਇਹਦੇ ਕਰਾਉਣ ਨਾਲ ਮੈਨੂੰ ਫਰਕ ਪੈ ਗਿਆ।
ਠੀਕ।
ਮੈਨੂੰ ਐ ਮਹਿਸੂਸ ਹੁੰਦਾ ਵੀ ਮੈਂ ਠੀਕ ਹੋ ਰਿਹਾ ਜਾਂ ਹੋ ਜੂਗਾ।
ਹਾਂਜੀ ਭਾਜੀ, ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਜਿਹੜਾ ਤੁਸੀਂ ਦਾਅਵਾ ਕਰਦੇ ਹੋ ਕਿ ਜਿਹੜਾ ਬਿਨਾਂ ਦਵਾਈ ਤੋਂ ਮਰੀਜ਼ ਨੂੰ ਠੀਕ ਕਰਦੇ ਹੋ, ਕਿਸ ਤਰ੍ਹਾਂ ਠੀਕ ਕਰਦੇ ਹੋ ਜੀ?
ਹਾਂਜੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ?
ਇਹ ਜਿਵੇਂ ਵੀਰ ਜੀ ਕਿਸੇ ਨੂੰ ਸਰਵਾਈਕਲ ਹੈ, ਗਰਦਨ ਜਕੜੀ ਰਹਿੰਦੀ ਹੈ, ਗਰਦਨ ਦੇ ਵਿੱਚ ਦਰਦ ਰਹਿੰਦਾ, ਜਕੜਨ ਰਹਿੰਦੀ ਹੈ, ਇੱਧਰ ਉੱਧਰ ਮੋੜਨ ਦੇ ਵਿੱਚ ਦਿੱਕਤ ਆਉਂਦੀ ਹੈ, ਉਹਦਾ ਆਪਣੇ ਲਵੇ ਪਰਮਾਨੈਂਟ ਤੁਰਤ ਹੀ ਇਲਾਜ ਕਰਦੇ ਹਾਂ।
ਜੀ। ਜੀ। ਜੀ।
ਠੀਕ ਹੈ, ਬਿਨਾਂ ਦਵਾਈ ਤੋਂ, ਕਿਸੇ ਤੋਂ ਬਿਨਾਂ ਦਵਾਈ ਤੋਂ ਤੁਰਤ ਹੀ ਜੋ ਮੋੜ ਪੈ ਜਾਂਦਾ, ਬੰਦਾ ਬਿਲਕੁਲ ਸੈੱਟ ਹੋ ਜਾਂਦਾ। ਜਿਵੇਂ ਕਿਸੇ ਦਾ ਮੋਢਿਆਂ ਦੀ ਪ੍ਰੋਬਲਮ ਆ, ਮੋਢੇ ਜਕੜੇ ਹੋਏ ਨੇ, ਮੋਢਿਆਂ ਦੇ ਵਿੱਚ ਜਕੜਨ ਬਣੀ ਰਹਿੰਦੀ ਹੈ ਜਾਂ ਉੱਪਰ ਨਹੀਂ ਜਾਂਦੇ ਮੋਢਿਆਂ ਦੇ ਵਿੱਚ, ਹੈ ਨਾ, ਜਕੜਨ ਬਣੀ ਰਹਿੰਦੀ ਹੈ, ਉਹਦਾ ਵੀ ਇਲਾਜ ਆਪਾਂ ਤੁਰਤ ਹੀ ਮੋਢਾ ਜਿਹੜਾ ਉੱਪਰ ਚਲਾ ਜਾਂਦਾ ਸੈੱਟ ਕਰਦੇ ਹਾਂ ਜੀ। ਗਰੰਟੀ ਦੇ ਨਾਲ ਇਲਾਜ ਹੈ। ਜਿਵੇਂ ਕਿਸੇ ਦਾ ਮੋਢਾ ਹੈ ਜਾਂ ਢੂਹੀ ਦੇ ਵਿੱਚ ਦਰਦ ਹੈ, ਢੂਹੀ ਦੇ ਵਿੱਚ ਜਿਵੇਂ ਗੈਪ ਆ ਗਿਆ ਮਣਕਿਆਂ ਦੇ ਵਿੱਚ ਜਾਂ ਮਣਕੇ ਦਬ ਗਏ ਹਨ, ਉਹਨਾਂ ਦਾ ਇਲਾਜ ਵੀ ਤੁਰਤ ਹੀ ਜੋ ਦਰਦ ਹੈ ਜੋ ਤੁਰਤ ਹੀ ਗਾਇਬ ਕਰਦੇ ਹਾਂ, ਗਰੰਟੀ ਦੇ ਨਾਲ ਤੁਰਤ ਹੀ ਇਲਾਜ ਕਰਦੇ ਹਾਂ।
ਜੀ। ਜੇ ਤੁਹਾਨੂੰ ਮਿਲਣਾ ਹੋਵੇ, ਤੁਹਾਡਾ ਫੋਨ ਨੰਬਰ ਜਾਂ ਤੁਹਾਡਾ ਕਿੱਥੇ ਦੁਕਾਨ ਤੁਹਾਡੀ ਹੈ?
ਆਪਣਾ ਪਾਤੜਾਂ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਦੇ ਗੁਰਦੁਆਰੇ ਦੇ ਵਿੱਚ ਮੈਂ ਬਹਿਣਾ ਹੈ।
ਜੀ।
ਜਿਵੇਂ ਪਹਿਲੇ ਪਹਿਰ ਆਪਣੇ ਪਿੰਡਾਂ ਦੇ ਵਿੱਚ ਡਿਊਟੀ ਲਾਉਂਦੇ ਹਾਂ ਅਤੇ ਪਿਛਲਾ ਪਹਿਰ ਜਿਹੜਾ ਮੈਂ ਗੁਰਦੁਆਰਾ ਗੁਰੂ ਤੇਗ ਬਹਾਦਰ ਦੇ ਵਿੱਚ ਮਿਲਦਾ ਮਰੀਜ਼ਾਂ ਨੂੰ।
ਜੀ। ਜੀ।
ਠੀਕ ਹੈ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਲੋਕਾਂ ਨੂੰ ਤੁਹਾਡੇ ਤੋਂ ਜਿਹੜਾ ਫਾਇਦਾ ਹੋ ਚੁੱਕਿਆ ਹੁਣ ਤੱਕ?
ਘੱਟੋ ਘੱਟ ਮੇਰਾ 6 ਮਹੀਨੇ ਮੇਰਾ ਆਪਣਾ ਇਹ ਟਰੀਟਮੈਂਟ ਚੱਲ ਰਿਹਾ ਜੀ 6 ਮਹੀਨਿਆਂ ਤੋਂ।
ਜੀ।
ਉਸ ਤੋਂ ਪਹਿਲਾਂ ਮੈਂ ਰਾਜਸਥਾਨ ਦੇ ਵਿੱਚ ਸਿੱਖ ਕੇ ਆਇਆ ਪਹਿਲਾਂ।
ਜੀ।
ਅਤੇ ਘੱਟੋ ਘੱਟ 100-200 ਮਰੀਜ਼ ਜਿਹੜਾ ਮੈਂ ਠੀਕ ਕਰ ਦਿੱਤਾ ਜੀ ਬਿਲਕੁਲ।
ਹੁਣ ਕਿੰਨੇ ਕੁ ਮਰੀਜ਼ ਜਿਹੜੇ ਤੁਹਾਡੇ ਕੋਲੇ ਰੋਜ਼ ਆ ਜਾਂਦੇ ਨੇ ਲਗਭਗ?
ਪਿੰਡਾਂ ਦੇ ਵਿੱਚ ਘੱਟੋ ਘੱਟ 15-20 ਮਰੀਜ਼ ਮੇਰੇ ਲਵੇ ਆਉਂਦੇ ਨੇ ਜੀ ਡੇਲੀ ਡੇਲੀ।
ਰੋਜ਼
ਹਾਂਜੀ, ਤੁਰੰਤ ਹੀ ਫਾਇਦਾ ਹੁੰਦਾ ਉਹਨਾਂ ਨੂੰ, ਨਾਲ ਥੋੜ੍ਹੀ ਬਹੁਤੀ ਦਵਾਈ ਵੀ ਦੇਈਦੀ ਹੈ।
ਜੀ।
ਵੈਸੇ ਬਿਨਾਂ ਦਵਾਈ ਤੋਂ ਜ਼ਿਆਦਾਤਰ ਮੈਂ ਠੀਕ ਕਰਦਾ ਜਿੰਨੇ ਜੇ।
ਦਵਾਈ ਕਿਹੜੀ ਵਰਤਦੇ ਹੋ, ਐਲੋਪੈਥਿਕ ਜਾਂ ਦੇਸੀ?
ਆਯੁਰਵੈਦਿਕ ਜੀ, ਦੇਸੀ।
ਆਯੁਰਵੈਦਿਕ ਦੇਸੀ
ਹਾਂ, ਆਪ ਬਣਾ ਕੇ ਟਰੀਟਮੈਂਟ ਉਸੇ ਤਰ੍ਹਾਂ ਦੀ, ਜਿਸ ਤਰ੍ਹਾਂ ਦਾ ਮਰੀਜ਼ ਹੁੰਦਾ ਉਸੇ ਤਰ੍ਹਾਂ ਦੀ ਉਹਨੂੰ ਦਵਾਈ ਦਿੰਦੇ ਹਾਂ।
ਜੀ।
ਉਹ ਵੀ ਲੋੜ ਅਨੁਸਾਰ ਜਿੰਨੇ ਜੇ ਹੁੰਦੀ ਹੈ ਕਿਸੇ ਨੂੰ ਲੋੜ ਤਾਂ ਦਿੰਦੇ ਹਾਂ, ਨਹੀਂ ਵੈਸੇ ਹੀ ਠੀਕ ਹੋ ਜਾਂਦਾ ਮਰੀਜ਼ ਬਿਨਾਂ ਦਵਾਈ ਤੋਂ। ਠੀਕ ਹੈ ਜੀ।
ਠੀਕ ਹੈ
ਅਤੇ ਆਪਣਾ ਜਿਵੇਂ ਉਸ ਤੋਂ ਬਾਅਦ ਜਿਵੇਂ ਆਪਣੇ ਲੱਤਾਂ ਦੇ ਵਿੱਚ ਦਰਦ ਰਹਿੰਦਾ, ਬਲੋਕਿੰਗ ਹੋ ਜਾਂਦੀ ਹੈ, ਸਰੀਰ ਬਿਲਕੁਲ ਜਕੜ ਗਿਆ ਬੰਦੇ ਦਾ, ਉਹ ਵੀ ਆਪਣੇ ਲਵੇ ਪਰਮਾਨੈਂਟ ਇਲਾਜ ਹੈ, ਪੱਕਾ ਇਲਾਜ ਹੈ।
ਜੀ ਜੀ ਜੀ
ਉਸਦੀ ਜਕੜਨਪਣ ਸਾਰਾ ਕੁਛ ਖੋਲ੍ਹ ਦਿੰਦੇ ਹਾਂ ਬੰਦੇ ਨੂੰ, ਠੀਕ ਹੈ, ਬਿਲਕੁਲ ਓਕੇ ਕਰਕੇ ਤੋਰਦੇ ਹਾਂ, ਤਸੱਲੀ ਕਰਾ ਕੇ ਪੂਰੀ ਅਗਲੇ ਨੂੰ।
ਜੀ। ਤੁਹਾਡਾ ਇੱਕ ਵਾਰੀ ਨੰਬਰ ਬੋਲ ਕੇ ਦੱਸ ਦਿਓ ਸਾਨੂੰ।
ਇਹ ਮੇਰਾ ਨੰਬਰ ਹੈਗਾ ਪੂਰਾ 790 ਜੀ 27268 94654588, ਮੇਰੇ ਦੋ ਨੰਬਰ ਨੇ ਜੀ, ਇਹਨਾਂ 'ਤੇ ਸੰਪਰਕ ਕਰ ਸਕਦੇ ਹੋ।
ਜੀ ਜੀ ਜੀ
ਜਿਹੜੇ ਚੰਡੀਗੜ੍ਹ ਪਟਿਆਲੇ ਧੱਕੇ ਖਾ ਖਾ ਕੇ ਥੱਕ ਗਏ, ਦਵਾਈਆਂ ਖਾ ਖਾ ਕੇ ਥੱਕ ਗਏ, ਉਹ ਇੱਕ ਵਾਰ ਇਸ ਵੈਦ ਨੂੰ ਜ਼ਰੂਰ ਮਿਲਣ, ਠੀਕ ਹੈ ਜੀ।
ਜੀ ਜੀ, ਠੀਕ ਹੈ ਜੀ, ਬਹੁਤ ਜੀ
ਵੀ ਤੁਰੰਤ ਹੀ ਫਾਇਦਾ ਹੋਏਗਾ, ਤੁਰੰਤ ਹੀ ਇਲਾਜ। ਵੱਡੇ ਵੱਡੇ ਹਸਪਤਾਲਾਂ 'ਚ ਆਪਾਂ ਘੁੰਮ ਘੁੰਮ ਕੇ ਜਿਵੇਂ ਮਰੀਜ਼ ਔਖੇ ਹੋ ਗਏ, ਤੰਗ ਹੋ ਗਏ ਪੂਰੇ, ਮਤਲਬ ਕਿਤੋਂ ਨਹੀਂ ਇਲਾਜ ਹੋ ਰਿਹਾ ਇਹਨਾਂ ਦਾ ਵਿਚਾਰਿਆਂ ਦਾ, ਭਟਕਦੇ ਫਿਰਦੇ ਨੇ।
ਹੂੰ ਜੀ
ਉਹ ਭਟਕਦੇ ਫਿਰਦੇ ਨੇ ਜਿਹੜੇ, ਉਹਨਾਂ ਨੂੰ ਬੇਨਤੀ ਹੈ ਮੇਰੀ ਵੀ ਇੱਕ ਵਾਰ ਇਸ ਦਾਸ ਨੂੰ ਜ਼ਰੂਰ ਮਿਲਣ, ਠੀਕ ਹੈ ਜੀ।
ਜੀ,
ਕੋਈ ਇੰਨਾ ਖਰਚਾ ਨਹੀਂ, 200-400 ਦੇ ਵਿੱਚ ਜਿਹੜਾ ਅਗਲੇ ਨੂੰ ਠੀਕ ਕੀਤਾ ਜਾਂਦਾ।
ਠੀਕ ਜੀ
ਮਣਕੇ ਵਗੈਰਾ ਕੁਛ ਵੀ ਟਰੀਟਮੈਂਟ ਸਾਰਾ ਆਪਣਾ ਜਿੰਨਾ ਵੀ ਦਰਦਾਂ ਦਾ ਟਰੀਟਮੈਂਟ ਹੈ, ਜਾਂ ਕਿਸੇ ਨੂੰ ਖੰਘ ਜ਼ੁਕਾਮ ਰਹਿੰਦਾ, ਇਹਦੀ ਵੀ ਦਵਾਈ ਆਪਾਂ ਪਰਮਾਨੈਂਟ ਦਿੰਦੇ ਹਾਂ, ਠੀਕ ਹੈ।
ਜੀ
ਕਿਸੇ ਨੂੰ BP ਲੋ ਹਾਈ ਹੁੰਦਾ ਜੀ, ਉਹਦੀ ਵੀ ਦਵਾਈ ਆਪਣੇ ਲਵੇ, ਇਹ ਵੀ ਗਾਰੰਟੀ ਦੇ ਨਾਲ ਦਿੰਦੇ ਹਾਂ ਆਪਾਂ ਪੂਰੀ, ਠੀਕ ਹੈ ਜੀ।
ਜੀ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ।
ਇਸ ਜਿਹੜੇ ਪਾਤੜਾਂ ਬੈਠਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਸੋ ਜਿੰਨਾ ਵੀ ਮਰੀਜ਼ਾਂ ਨੂੰ ਜਾਂ ਆਪਣੇ ਭਰਾਵਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਕੋਈ ਤਕਲੀਫ ਕਿਸੇ ਕਿਸਮ ਦੀ ਵੀ ਹੈ ਤਾਂ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਮਿਲਣ। ਜਿਸ ਤਰ੍ਹਾਂ ਇਹ ਦਾਅਵਾ ਕਰਦੇ ਨੇ ਕਿ ਗਰੰਟੀ ਨਾਲ ਮੈਂ ਠੀਕ ਕਰਦਾ, ਤਾਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਮਿਲੋ ਜੀ। ਧੰਨਵਾਦ।